ਕਿਉਂ ਪ੍ਰਧਾਨ ਜੀ?
ਜ਼ਰੂਰ ਕਰਨੀ ਚਾਹੀਦੀ ਹੈ। ਅਸੀਂ ਤੁਹਾਡੇ ਨਾਲ ਹੈ। ਅਸੀਂ ਅੱਜ ਜੋ ਪੈਦਲ ਮਾਰਚ ਕਰਨਾ ਹੈ, ਇੱਕ ਵਜੇ ਤੇ ਆਪਾਂ ਸਵਾ ਇੱਕ ਵਜੇ ਇੱਥੇ ਆਉਣਾ ਹੈ। ਸ਼ਾਂਤਮਈ ਝੰਡੇ ਵਿਖਾ ਕੇ, ਰੋਸ ਦੇ ਕੇ ਇੱਥੇ ਜਾਣਾ। ਪੂਰੇ ਵੱਡੇ ਕਾਫਲੇ ਝੰਡੇ ਦੇ ਦੇਣ, ਉਹ ਝੰਡੇ ਦੇ ਥੱਲੇ ਰਹਿ ਕੇ। ਅਸੀਂ ਤੁਹਾਡੇ ਸਾਰੇ ਦਰਦਾਂ ਨੂੰ ਜਾਣਦੇ ਹਾਂ ਵੀ ਤੁਹਾਡੇ ਅੰਦਰ ਦਰਦ ਹੈ, ਸਾਡੇ ਨਾਲ ਕਰੀ ਕੀ ਜਾਂਦੇ ਹੈ, ਸਾਡੇ ਨਾਲ ਹੋ ਤਾਂ ਉਹ ਰਿਹਾ ਵੀਰੋ। ਇਸ ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਾਡੇ ਵੀਰੋ,
ਆਪਾਂ ਕਿਸੇ ਦੇ ਡਲਾ ਨਹੀਂ ਮਾਰਿਆ, ਕਿਸੇ ਦੇ ਕੁਝ ਨਹੀਂ ਆਖਿਆ। ਜਿਹੜੇ ਗਰੀਬਾਂ ਦੇ ਕਣਕਾਂ ਲੱਗਦੀ ਆ, ਐ ਨਹੀਂ ਰੁਪਈਆ ਵਿੱਚ ਵਿਕੀ ਜਾਂਦੇ ਪੈਸੇ ਦੇ ਵਿਕੀ ਜਾਂਦੇ।
ਆਜੋ ਆਜੋ ਬਾਈ, ਓ ਚਾਹ ਪਾਣੀ ਪੀ ਲਓ।
ਚਾਹ ਪਾਣੀ ਪੀਣਾ।
ਉਹ ਕਾਹਨੂੰ ਅਸੀਂ ਪੁੱਛਾਂਗੇ ਸਾਨੂੰ।
ਗਾਜਰ ਲੈ ਜਾਓ ਲਾਲ ਲਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ ਇੱਥੇ ਅਸੀਂ ਗਾਲਾਂ ਕੱਢਣ ਥੋੜੀ ਆਏ, ਉਹਨਾਂ ਦੀ ਡਿਊਟੀ ਆ, ਆਪਦੀ ਡਿਊਟੀ ਸਾਡੀ ਡਿਊਟੀ ਹੈ ਜਿਹੜੀ ਉਹ ਅਸੀਂ ਕਰੀ ਜਾਂਦੇ ਹਾਂ। ਇਹ ਨਹੀਂ ਅਸੀਂ ਡਰਦੇ ਹਾਂ, ਅਸੀਂ ਸਾਡੇ ਗੁਰੂ ਨੇ ਸਾਨੂੰ ਡਰਨਾ ਥੋੜੀ ਸਿਖਾਇਆ, ਪਰ ਸਹਿਣਸ਼ੀਲਤਾ ਸਾਨੂੰ ਬਹੁਤ ਦਿੱਤੀ ਆ। ਕੋਈ ਗੱਲ ਨਹੀਂ, ਮੀਟਿੰਗ ਹੋਊਗੀ, ਪਤਾ ਲੱਗ ਜੂਗਾ। ਆਗੂ ਸਾਨੂੰ ਕਹਿਣਗੇ, ਆਗੂਆਂ ਨੂੰ ਨਾਲ ਫੜ ਕੇ ਤੁਰਾਂਗੇ, ਚਲੋ ਸਾਡੇ ਨਾਲ। ਅਸੀਂ ਜੇ ਅਸੀਂ ਮਰਨਾ ਜਾਂ ਜਿੱਤਣਾ ਜਾਂ ਮਰਨਾ ਆਏ ਹਾਂ ਅਸੀਂ, ਤਾਂ ਅਸੀਂ ਉਹਨਾਂ ਨੂੰ ਨਾਲ ਲੈ ਕੇ ਤੁਰਾਂਗੇ। ਲੱਗੋ ਮੂਹਰੇ, ਤੁਸੀਂ ਜਰਨੈਲ ਆ, ਅੱਗੇ ਲੱਗੋ, ਅਸੀਂ ਨਾਲ ਆ ਤੁਹਾਡੇ। ਇਸ ਕਰਕੇ ਬੇਨਤੀ ਹੱਥ ਬੰਨ੍ਹ ਕੇ, ਵੀਰ ਬਣ ਕੇ, ਆਪਾਂ ਸਿੱਖਾਂ ਦੇ ਬੱਚੇ ਆ, ਅਸੀਂ ਕਿਸੇ ਦੀ ਧੀ ਭੈਣ ਨੂੰ ਗਾਲ ਨਹੀਂ ਕੱਢਣੀ, ਚਾਹੇ ਉਹ ਉਹ ਆਪਦੀ ਡਿਊਟੀ ਕਰਦੇ। ਹੁਣ ਇੱਕ ਪਾਸੇ ਤਾਂ ਅਸੀਂ ਕਹਿੰਦੇ ਸਾਡੇ ਮੁੰਡਿਆਂ ਨੂੰ ਨੌਕਰੀਆਂ ਦਿਓ, ਦੂਜੇ ਪਾਸੇ ਅਸੀਂ ਕਹਿੰਦੇ ਵੀ ਗਾਲਾਂ ਕੱਢਦੇ ਉਹਨਾਂ ਨੂੰ ਵੀ ਯਾਰ ਪੱਗਾਂ ਬੰਨ੍ਹ ਕੇ ਆਏ ਕਰਦੇ, ਉਹ ਆਪਦੀ ਡਿਊਟੀ ਕਰਦੇ ਆ। ਮਜਬੂਰੀ ਹੁੰਦੀ ਆ ਹਰ ਇੱਕ ਬੰਦੇ ਦੀ, ਪਰ ਜਦੋਂ ਸਾਡੇ ਤੇ ਕੋਈ ਵਾਰ ਕਰਦਾ ਫਿਰ ਸਾਡਾ ਕੋਈ ਭਰਾ ਨਹੀਂ ਹੁੰਦਾ, ਫਿਰ ਜੰਗ ਸ਼ੁਰੂ ਹੋ ਜਾਂਦੀ ਹੈ।
ਮੇਰੇ ਜੀ ਬਾਹਰ ਇਹਨਾਂ ਨੇ ਕਰੀ ਆ ਦੋ ਦਿਨ ਪਹਿਲਾਂ।
ਕਰੇ ਤਾਂ ਕੋਈ ਜਵਾਬ ਦਿੱਤਾ ਆਪਾਂ?
ਨਹੀਂ, ਕੋਈ ਜਵਾਬ ਨਹੀਂ, ਉਵੇਂ ਹੀ ਖੜੇ ਆ ਉਹ ਤਾਂ।
ਰਹੀ ਗੱਲ, ਮੈਂ ਮੈਂ ਤੁਹਾਨੂੰ ਇਹੀ ਕਹਿਣਾ ਵੀ ਦੇਖ, ਉਹਨਾਂ ਦੀਆਂ ਧੀਆਂ ਭੈਣਾਂ ਨੇ ਸਾਡਾ ਕੁਛ ਨਹੀਂ ਕਿਸੇ ਨੇ ਗਾਲ ਨਹੀਂ ਕੱਢਣੀ।
ਕਿਸੇ ਨੂੰ ਬਈ ਗਾਲ
ਜੈਕਾਰਾ ਛੱਡੋ ਯਾਰ, ਜੈਕਾਰਾ ਛੱਡੋ, ਨਾਰੇ ਲਾਓ। ਆਪਾਂ ਆਪਣੀ ਜਗ੍ਹਾ 'ਤੇ ਖੜੇ ਹਾਂ, ਅਸੀਂ ਇਸ ਚੀਜ਼ ਦਾ ਅਸੀਂ ਕਰ ਸਕਦੇ ਹਾਂ, ਹਰ ਇੱਕ ਬੰਦੇ ਕੋਲੇ ਹੱਕ ਆਪਦੇ ਵਿਚਾਰ ਰੱਖਣ ਦਾ। ਪਰ ਜਦੋਂ ਸਾਡੇ ਆਗੂ ਕਹਿਣਗੇ, ਉਹਨਾਂ ਨੂੰ ਕਹੋ ਚਲੋ ਲੱਗੋ ਮੂਹਰੇ, ਚਲੋ ਚੱਲੀਏ।
ਬੋਲੇ ਸੋ ਨਿਹਾਲ। ਇੱਕ ਦੂਜੇ ਨੂੰ ਦੱਸੋ ਵੀਰ ਬਣ ਕੇ, ਜੇ ਕੋਈ ਆਉਂਦਾ ਉਹਨੂੰ ਕਹਿਣਾ ਵੀ ਹੁੱਲੜਬਾਜ਼ੀ ਨਹੀਂ ਆਪਾਂ ਕਰਨੀ, ਕੂਕਾਂ ਨਹੀਂ ਮਾਰਨੀਆਂ, ਜੈਕਾਰਾ ਛੱਡ ਦਿਓ, ਇੱਥੇ ਦਸ ਨਾਅਰੇ ਲਾ ਦਿਓ, ਤੁਹਾਡੀ ਹਾਜ਼ਰੀ ਲੱਗ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ੀਰੋ ਕੋਲ ਜਾਬਤੇ ਚ।
ਐਮਐਸਪੀ ਤੇ ਗਰੰਟੀ ਕਾਨੂੰਨ ਲਾਗੂ ਕਰੋ। ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ।
ਨਹੀਂ ਨਹੀਂ।
ਆਜੋ ਆਜੋ ਭਾਈ, ਆਜੋ ਆਜੋ ਸਾਰੇ ਆਜੋ।
ਮੈਂ ਮੁਲਕ ਹੀ ਵਾਲਾ ਉਹ ਉਹ ਕਿੱਥੇ ਗਈ ਬੱਲੇ।
ਹੋਰ ਬਾਤ ਨਹੀਂ ਹੈ ਜੀ। ਫੁੱਲ ਆ ਗਈ, ਬੱਲੇ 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 ਬੱਲੇ, ਉਹ ਮਗਰ ਤੁਰੀ ਆ।
ਹੋਗਾ ਵੀ ਆਗਾ ਨਾ ਉਦੋਂ ਲਾਸਟ ਮਿੰਟ ਤੋਂ ਕਰੇਂਗੇ।
ਕੀ ਹੋ ਗਿਆ ਹੈ? ਇੱਥੇ ਖੜੇ ਨੇ ਮੁੰਡੇ।
ਆਇਓ ਬਾਈ ਓਏ।
ਮੈਂ ਵੀ ਤੁਹਾਡੇ ਵਰਗਾ ਸਾਰੇ ਇਹੀ ਕੰਮ ਕਰਨ ਆਇਆ ਬਾਈ। ਜਿਹੜੇ ਸਾਈਡ ਤੇ ਖੜੇ ਹੋ, ਕੋਈ ਨਾ।
ਸਤਨਾਮ ਵਾਹਿਗੁਰੂ ਦਾ ਕਰ ਲਓ ਜਾਪ। ਜੇ ਸਰਕਾਰ ਛੱਡ ਕੇ ਭੱਜਦੀ ਆ, ਉਸ ਤੋਂ ਬਾਅਦ ਦੇਖਾਂਗੇ ਮੀਟਿੰਗ। ਹਜੇ ਤਾਂ ਆਪਣੀ ਮੀਟਿੰਗ ਚੱਲਦੀ ਆ ਵੀਰ ਮੰਗ।
ਆ ਲਾਸਟ ਮੀਟਿੰਗ ਹੈ ਬਾਈ।
ਮੌਜ ਨਾਲ ਬਹਿ ਜਾਓ। ਅੱਜ ਦੀ ਮੀਟਿੰਗ ਆ, ਲਾਸਟ ਮੀਟਿੰਗ ਆ, ਰੋਜ਼ ਰੋਜ਼ ਮੀਟਿੰਗ ਨਹੀਂ। ਸ਼ਾਂਤੀ ਨਾਲ ਬਹਿ ਜਾਓ।
ਆ ਜਾ ਬੋਲ।
ਸੁਖਮਨੀ ਸਾਹਿਬ ਜੀ ਦੀਆਂ ਤਾਕਤਾਂ ਬਖਸ਼ੀਆਂ ਸਾਨੂੰ, ਚੰਡੀ ਦੀ ਵਾਰ ਦੀਆਂ ਤਾਕਤਾਂ ਬਖਸ਼ੀਆਂ ਸਾਨੂੰ, ਉਹਨਾਂ ਬਾਣੀਆਂ ਦਾ ਜਾਪ ਹੋਵੇ ਤੇ ਅਰਦਾਸ ਹੋਵੇ। ਦੋ ਟਾਈਮ ਗੁਰੂ ਕਾ ਦਰਬਾਰ ਸਜੇ ਤੇ ਗੁਰੂ ਕੇ ਦਰਬਾਰ 'ਚ ਦੋ ਟਾਈਮ ਅਰਦਾਸ।